ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅੰਮ੍ਰਿਤਸਰ ਦੇ ਇਸਲਾਮਾਬਾਦ ਦੀ, ਜਿੱਥੇ ਕਿ ਬੀਤੇ ਦਿਨ ਇੱਕ ਨੌਜਵਾਨ ਵਿਅਕਤੀ ਦਾ ਜਿਹੜਾ ਕਿ ਕਤਲ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਤਸਵੀਰਾਂ ਵੀ ਸਾਹਮਣੇ ਆਈ ਸੀ ਕਿ ਪਰਿਵਾਰ ਦੇ ਵੱਲੋਂ ਕਾਫੀ ਜਿਹੜਾ ਕਿ ਹੰਗਾਮਾ ਕੀਤਾ ਜਾਂਦਾ ਹੈ ਤੇ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ। ਤੇ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ ਜਦੋਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ 4 ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਵਿੱਚ ਜਿੱਥੇ ਪਿਓ ਤੇ ਪੁੱਤ ਦੇ ਵੱਲੋਂ ਕਤਲ ਕੀਤਾ ਗਿਆ ਸੀ ਇਸ ਵਿਅਕਤੀ ਦਾ, ਉੱਥੇ ਇਸ ਮਾਮਲੇ ਦੇ ਵਿੱਚ ਪਿਓ ਪੁੱਤ ਸਣੇ ਉਸ ਦੀ ਪਤਨੀ ਤੇ ਉਸ ਦੀ ਇੱਕ ਬੇਟੀ ਨੂੰ ਵੀ ਗ੍ਰਿਫਤਾਰ ਜਿਹੜਾ ਕਿ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਜਿਸ ਵਿਅਕਤੀ ਦਾ ਕਤਲ ਕੀਤਾ ਗਿਆ ਉਹ ਤੰਤਰ ਵਿੱਦਿਆ ਜਾਣਦਾ ਸੀ ਅਤੇ ਇਹਨਾਂ ਦੀ ਧਰਮ ਪਤਨੀ ਤੇ ਉਸਦੀ ਬੇਟੀ ਦਾ ਜਿਹੜਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਸੀ, ਉਹਨਾਂ ਦਾ ਇਲਾਜ ਕਰਨ ਦੇ ਨਾਂ ਦੇ ਉੱਤੇ ਪੁੱਛਾ ਦਿੰਦਾ ਸੀ, ਜਿਹਦੇ ਚੱਲਦੇ ਉਹਨਾਂ ਦੇ ਘਰ ਆਉਣੀ ਜਾਣੀ ਸੀ। ਇਸੇ ਦੌਰਾਨ ਇਹ ਜਿਹੜਾ ਵਿਅਕਤੀ ਸੀ ਉਹਨਾਂ ਦੀ ਧੀ ਦੇ ਉੱਤੇ ਮਾੜੀ ਅੱਖ ਰੱਖਦਾ ਸੀ, ਜਿਹਦੇ ਚੱਲਦੇ ਜਦੋਂ ਇਸ ਗੱਲ ਦੀ ਭਿਣਕ ਵਿਅਕਤੀ ਨੂੰ ਪਤਾ ਲੱਗੀ, ਪਰਿਵਾਰਕ ਮੈਂਬਰਾਂ ਨੂੰ, ਤਾਂ ਉਹਨਾਂ ਨੇ ਘਰ ਬੁਲਾ ਕੇ ਜਿਹੜੀ ਕਿ ਗੱਲਬਾਤ ਹੋਈ ਤੇ ਇਸ ਦੇ ਉੱਤੇ ਉਹਨਾਂ ਦੀ ਤਕਰਾਰਬਾਜ਼ੀ ਹੋ ਗਈ ਤੇ ਇਸੇ ਗੱਲ ਨੂੰ ਲੈ ਕੇ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਇਸ ਵਿਅਕਤੀ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ। ਜੀ ਹਾਂ, 35-36 ਸਾਲ ਜਿਹੜੀ ਕਿ ਇਸ ਦੀ ਉਮਰ ਦੱਸੀ ਜਾ ਰਹੀ ਹੈ ਤੇ ਇਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ। ਪੁਲਿਸ ਦੀ ਪੁੱਛਗਿੱਛ ਦੌਰਾਨ ਹੀ ਜਿਹੜਾ ਕਿ ਇਹ ਖੁਲਾਸਾ ਹੋਇਆ ਕਿ ਉਹਨਾਂ ਨੇ ਇਹ ਕਤਲ ਨੂੰ ਕਿਉਂ ਅੰਜਾਮ ਦਿੱਤਾ, ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਸ਼ੱਕ ਸੀ ਕਿ ਉਹ ਉਹਨਾਂ ਦੀ ਲੜਕੀ ਦੇ ਉੱਤੇ ਮਾੜੀ ਨਜ਼ਰ ਰੱਖਦਾ, ਪੁੱਛਾ ਦੇਣ ਦੇ ਬਹਾਨੇ, ਘਰ-ਬਾਰ ਠੀਕ ਕਰਨ ਦੇ ਬਹਾਨੇ ਜਿਹੜਾ ਕਿ ਉਹ ਆਉਂਦਾ ਸੀ, ਪਰ ਉਸਨੇ ਗਲਤ ਅੱਖ ਰੱਖੀ, ਜਿਹਦੇ ਚੱਲਦੇ ਉਸਦਾ ਕਤਲ ਕੀਤਾ ਗਿਆ। ਆਓ ਜਾਣਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਇੱਕ ਇਨਸੀਡੈਂਟ 2 ਅਗਸਤ ਨੂੰ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਵਿੱਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ, ਜਿਸ ਦੀ ਇਨਫੋਰਮੇਸ਼ਨ ਜਦੋਂ SHO Islamabad ਨੂੰ ਮਿਲੀ ਤਾਂ ਇਸ 'ਤੇ ਵਰਕ ਕਰਦਿਆਂ ਉਹਨਾਂ ਨੇ ਇਸ 'ਤੇ FIR number 233 28 2025 ਜਿਹੜੀ ਅੰਡਰ ਸੈਕਸ਼ਨ 103 61 235 BNS ਦੇ ਵਿੱਚ ਜਿਹੜੀ ਦਰਜ ਕੀਤੀ ਗਈ। ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੀ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦੇ ਉੱਤੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਜਿਹੜਾ ਮੁਕੱਦਮਾ, ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨੋਮੀਨੇਟ ਹੋਏ ਸੀਗੇ, ਨਰਿੰਦਰ ਕੁਮਾਰ, ਉਸ ਦਾ ਬੇਟਾ ਪਾਵਕ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਉਹਦੀ ਪੁੱਤਰੀ ਜਿਹੜੀ ਆ ਉਹ ਇਸ ਮੁਕੱਦਮੇ ਵਿੱਚ ਨੋਮੀਨੇਟ ਹੋਈਆਂ ਸੀਗੀਆਂ। ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ, ਜਿਹੜਾ ਆਪਾਂ ਥੋੜ੍ਹਾ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਦੇ ਸੰਬੰਧੀ ਜਿਹੜਾ ਕੋਈ ਤਾਂਤਰਿਕ ਜਾਂ ਥੋੜ੍ਹੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ। ਇਹ ਜਿਹੜੀ ਇਸ ਨਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਛ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾ ਸਹਾਰਾ ਲੈ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀ ਆ ਜਾਂ ਜੋ ਵੀ ਇਹਨਾਂ ਦੇ ਉੱਤੇ ਅਲਾਮਤ ਆ ਉਹ ਮੈਂ ਠੀਕ ਕਰ ਦੂੰਗਾ। ਉਸ ਦੇ ਬਹਾਨੇ ਇਹਨੇ ਇਹਨਾਂ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਉਹ ਗਲਤ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਜਦੋਂ ਇਸ ਨੂੰ ਨਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿੱਕੀ ਨੂੰ ਆਪਣੇ ਘਰ ਬੁਲਾਇਆ। ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰ ਰਿਹਾ, ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਿਰਪਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਦੇ ਵਿੱਚ ਜਿਹੜੇ ਚਾਰੇ ਦੋਸ਼ੀ ਨੇ ਇਹ ਇਸਲਾਮਾਬਾਦ ਪੁਲਿਸ ਵੱਲੋਂ ਸਾਡੇ SHO Jasvir Singh ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਵਾ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ। ਇਸ ਨਾਲ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਫਤੀਸ਼ ਸਾਡੇ ਵੱਲੋਂ ਜਾਰੀ ਹੈ।
ਸਰ, ਮਾੜੀ ਅੱਖ ਰੱਖਣ ਦੀ ਸਿਰਫ ਉਹਨਾਂ ਨੂੰ ਸ਼ੱਕ ਹੈਗਾ ਸੀ ਜਾਂ ਵੈਸੇ ਵੀ ਕੋਈ ਫਿਜ਼ੀਕਲ ਰਿਲੇਸ਼ਨ ਵੀ ਹੈਗੇ ਸੀ?
ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੀ ਜਿਹੜੀ ਭਿਣਕ ਆ ਇਸ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ, ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ। ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ, ਤੇ ਉਸ ਇਵਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਸਰ, ਤਕਰੀਬਨ ਕਿੰਨੇ ਲੋਕਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ, ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ, ਉਸ ਦਾ ਨਰਿੰਦਰ ਕੁਮਾਰ, ਉਸ ਦਾ ਬੇਟਾ, ਉਸ ਦੀ ਬੇਟੀ ਤੇ ਪਲੱਸ ਉਸ ਦੀ ਵਾਈਫ, ਜਿਹੜੇ ਉਸ ਵੇਲੇ ਮੌਕੇ ਤੇ ਇਸ ਵਾਰਦਾਤ ਵੇਲੇ ਉੱਥੇ ਹਾਜ਼ਰ ਸਨ।
ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਕਦਰ ਜਿਹੜਾ ਕਿ ਇਸ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਂਦਾ ਤੇ ਇਲਾਜ ਦੇ ਨਾਮ ਦੇ ਉੱਤੇ ਉਹਨਾਂ ਨਾਲ ਠੱਗੀ ਮਾਰੀ ਜਾਂਦੀ ਹੈ ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਧੀਆਂ ਭੈਣਾਂ ਦੇ ਉੱਤੇ ਗਲਤ ਨਜ਼ਰ ਰੱਖੀ ਜਾਂਦੀ ਹੈ, ਜਿਹਦੇ ਚੱਲਦੇ ਅਣਖ ਦੀ ਖਾਤਰ ਵਿਅਕਤੀ ਦੇ ਵੱਲੋਂ ਇਸ ਦਾ ਕਤਲ ਕਰ ਦਿੱਤਾ ਗਿਆ।